ਦੇਖਿਆ ਜਾ ਰਿਹਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਬਾਂਝਪਨ ਦੀ ਸਮੱਸਿਆ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਸ ਦੇ ਕਈ ਕਾਰਨ ਜਿਹੜੇ ਸਾਹਮਣੇ ਆਏ ਨੇ। ਦੇਖਿਆ ਜਾਂਦਾ ਹੈ ਕਿ ਬੇਸ਼ੱਕ ਘੱਟ ਉਮਰ ਦੀ ਲੜਕੀ ਦਾ ਵਿਆਹ ਕੀਤਾ ਜਾਂਦਾ, ਪਰ ਵਿਆਹ ਤੋਂ ਬਾਅਦ ਲਗਾਤਾਰ ਔਲਾਦ ਨਾ ਹੋਣ ਕਰਕੇ ਬੇਔਲਾਦ ਜੋੜੇ ਡਾਕਟਰਾਂ ਦੇ ਚੱਕਰ ਖਾ ਖਾ ਕੇ ਥੱਕ ਜਾਂਦੇ ਨੇ, ਪਰ ਫਿਰ ਵੀ ਉਹਨਾਂ ਨੂੰ ਕਈ ਵਾਰ ਜਿਹੜੀ ਆਸ਼ਾ ਉਹ ਨਹੀਂ ਮਿਲਦੀ। ਪਰ ਤੁਹਾਨੂੰ ਦੱਸ ਦਈਏ ਕਿ ਆਖਰ ਬਾਂਝਪਨ ਦੇ ਕੀ ਕਾਰਨ ਨੇ, ਕਿਹੜੀਆਂ ਗੱਲਾਂ ਕਰਕੇ ਬਾਂਝਪਨ ਅੱਜਕੱਲ੍ਹ ਮਹਿਲਾਵਾਂ ਦੇ ਵਿੱਚ ਵਧਦਾ ਜਾ ਰਿਹਾ, ਜਿਸ ਕਰਕੇ ਉਹ ਬੱਚੇ ਜਿਹੜੇ ਪੈਦਾ ਨਹੀਂ ਕਰ ਸਕਦੇ। ਤੇ ਦੇਖਿਆ ਜਾਂਦਾ ਕਿ ਔਲਾਦ ਪਾਉਣ ਦੇ ਵਾਸਤੇ ਉਹਨਾਂ ਦੇ ਵੱਲੋਂ ਅੱਜ ਮਸ਼ੀਨੀ ਯੁੱਗ ਹੋ ਗਿਆ, ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ। ਪਰ ਤੁਹਾਨੂੰ ਯੰਗ vaid ਜਗਰੂਪ ਸਿੰਘ ਭੰਗੂ ਦੀ ਇਹ ਵੀਡੀਓ ਦਿਖਾਉਂਦੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਆਖਰ ਕਿਹੜੇ ਕਾਰਨ ਕਰਕੇ ਮਹਿਲਾਵਾਂ ਦੇ ਵਿੱਚ ਜਿਹੜਾ ਬਾਂਝਪਨ ਆਉਂਦਾ ਹੈ ਤੇ ਇਸ ਸਮੱਸਿਆ ਦੇ ਨਾਲ ਕਿੰਨੇ ਕੁ ਬੇਔਲਾਦ ਜੋੜੇ ਘੁੰਮ ਰਹੇ ਨੇ, ਤੇ ਉਹਨਾਂ ਦੇ ਵੱਲੋਂ ਅੱਜ ਦੇ ਸਮੇਂ ਦੇ ਵਿੱਚ ਮਸ਼ੀਨੀ ਯੁੱਗ ਦੇ ਵਿੱਚ ਹਰ ਤਰੀਕਾ ਅਪਣਾਇਆ ਜਾ ਰਿਹਾ, ਤਾਂ ਉਸ ਤਰੀਕੇ ਦਾ ਵੀ ਕੀ ਨੁਕਸਾਨ ਹੁੰਦਾ ਹੈ, ਦੇਖੋ ਇਹ ਵੀਡੀਓ।
ਪ੍ਰਜਨਨ ਕਿਰਿਆ ਜਿਹੜੀ ਸਾਡੀ ਇੰਨੀ ਕੁ ਗਰਕਦੀ ਜਾ ਚੁੱਕੀ ਹੈ, ਇੰਨਾ ਕੁ ਉਹਦੇ ਵਿੱਚ ਨਿਘਾਰ ਆ ਚੁੱਕਿਆ ਹੈ ਵੀ ਲੋਕ ਜਿਹੜੇ ਟੀਕੇ ਲਵਾ ਲਵਾ ਕੇ ਜਾਂ ਕੁਛ ਆਰਟੀਫਿਸ਼ਲ ਵਿਧੀਆਂ ਦੇ ਨਾਲ ਬੱਚੇ ਤਾਂ ਪਾਉਣ ਦੀ ਇੱਛਾ ਜ਼ਰੂਰ ਰੱਖਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਕਦੇ ਪਤਾ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਸਰੀਰ ਨਾਲ ਜਾਂ ਸਾਡੀ ਜੰਮਣ ਵਾਲੀ ਔਲਾਦ ਨਾਲ ਜਿਹੜੇ ਮਾੜੀਆਂ ਬਿਮਾਰੀਆਂ ਦੇ ਨਤੀਜੇ ਨਿਕਲਦੇ ਨੇ, ਰਿਜ਼ਲਟ ਨਿਕਲਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਬਿਲਕੁਲ ਜਾਣੂ ਨਹੀਂ, ਕਿਉਂਕਿ ਜਿਹੜੀ ਚੀਜ਼ ਨੂੰ ਤੁਸੀਂ ਜਿੱਦਾਂ ਦਾ ਪੈਦਾ ਕਰੋਗੇ ਤਾਂ ਪੈਦਾਇਸ਼ ਵੀ ਜਿਹੜੀ ਉੱਦਾਂ ਦੀ ਹੋਊਗੀ। ਤੁਸੀਂ ਅੱਜ ਮੰਨ ਲਓ ਵੀ ਤੁਸੀਂ ਅੱਜ ਕੰਮ ਨਹੀਂ ਕਰੋਗੇ ਤਾਂ ਤੁਹਾਡਾ ਜਿਹੜਾ ਬੱਚਾਦਾਨੀ ਹੈ ਜਾਂ ਤੁਹਾਡਾ ਗਰਭ ਹੈ ਉਹ ਕਮਜ਼ੋਰੀ ਦੇ ਨਾਲ ਭਰਿਆ ਰਹੂਗਾ। ਹੁਣ ਔਰਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਹੋ ਤਾਂ 99% ਜਿਹੜੇ ਡਾਕਟਰ ਇਹ ਕਹਿ ਦਿੰਦੇ ਨੇ ਲੇਡੀ ਨੂੰ ਵੀ ਤੁਸੀਂ ਦਵਾਈ ਖਾ ਰਹੇ ਹੋ, ਤੁਹਾਡੇ ਪ੍ਰੈਗਨੈਂਸੀ ਨਹੀਂ ਹੋ ਰਹੀ, ਤਾਂ ਤੁਸੀਂ ਕੰਮ ਬੰਦ ਕਰ ਦਿਓ, ਰੈਸਟ ਕਰੋ। ਤੁਸੀਂ ਕਦੇ ਵੀ ਇਹ ਸੋਚਿਆ ਵੀ ਪੁਰਾਣੇ ਸਮੇਂ ਦੇ ਵਿੱਚ ਜਾਂ ਬਹੁਤ ਜਿਹੜੇ ਵਿਚਾਰੇ ਡੱਕੇ ਚੁਗਣ ਵਾਲੇ ਜਾਂ ਸੜਕਾਂ ਬਣਾਉਣ ਵਾਲੇ ਲੋਕ ਆ, ਤੁਸੀਂ ਇਹ ਕਦੇ ਦੇਖਿਆ ਵੀ ਉਹਨਾਂ ਨੇ ਕੰਮ ਕਰਨਾ ਛੱਡਤਾ ਹੋਵੇ ਔਰ ਉਹਨਾਂ ਦੇ ਵਿਹਲੇ ਬਹਿ ਕੇ ਔਲਾਦ ਨਹੀਂ ਹੋ ਰਹੀ? ਕਿਉਂਕਿ ਜਿੰਨਾ ਤੁਸੀਂ ਆਪਣੇ ਸਰੀਰ ਨੂੰ ਰੈਸਟ ਦਓਗੇ, ਉਹਨੂੰ ਆਰਾਮ ਦੇ ਵਿੱਚ ਰੱਖੋਗੇ, ਉਨਾ ਤੁਹਾਨੂੰ ਜਿਹੜੀ ਹੈਗੀ ਹੈ ਬਾਂਝਪਨ ਦੀ ਸਮੱਸਿਆ ਜ਼ਿਆਦਾ ਆਊਗੀ ਜੀ।
ਖੈਰ, ਇਹ ਬਿਲਕੁਲ ਸਹੀ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਕੰਮ ਬੜਾ ਜ਼ੋਰ ਦਾ ਕੀਤਾ ਜਾਂਦਾ ਸੀ, ਪੈਰਾਂ ਭਾਰ ਬੈਠ ਕੇ ਵੀ ਕੰਮ ਕੀਤੇ ਜਾਂਦੇ ਸੀ, ਜਿਸ ਦੇ ਚੱਲਦੇ ਕਦੇ ਅੱਗੇ ਅਜਿਹੀ ਸਮੱਸਿਆ ਨਹੀਂ ਆਉਂਦੀ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਚਾਹੇ ਕੋਈ ਛੋਟੀ ਉਮਰ ਦੀ ਹੈ, ਚਾਹੇ ਜਿਵੇਂ ਮਰਜ਼ੀ ਆ, ਉਹਨਾਂ ਨੂੰ ਬਾਂਝਪਨ ਦੀ ਸਮੱਸਿਆ ਬਹੁਤ ਜ਼ਿਆਦਾ ਹੋ ਰਹੀ ਹੈ।